ਇੱਥੋਂ ਹੀ ਲਈ ਜਾਂਦੇ ਨੇ।
ਮੈਂ ਪੁੱਛਿਆ, ਮੈਂ ਸੱਚੀ ਨਾਲ ਪੁੱਛਣ
ਬਾਈ ਜਿਹੜਾ
ਆ ਪੁੱਛ ਲਓ ਔਰਤਾਂ ਨੂੰ, ਇਹ ਕਹਿੰਦੀਆਂ ਇੱਥੇ ਵਿਕਦਾ, ਪਿੰਡ 'ਚ ਵਿਕਦਾ।
ਇਹ ਵੀ ਕਹਿੰਦੇ ਵਿਕਦਾ ਜੀ। ਅਸੀਂ ਉਹ ਵੀ ਨਸ਼ੇ ਨਾਲ ਚੱਲ ਗਿਆ, ਹੋਰ ਦੋ ਭਾਈ ਨੇ ਉਹ ਚੱਲ ਗਏ, ਕਈਆਂ ਦੇ ਕਰੀ ਜਾਂਦੇ ਨੇ। ਜੇ ਅੱਜ ਇਹਦਾ ਪੋਸਟਮਾਰਟਮ ਕਰਵਾਉਣ ਦਾ ਹੱਕ ਸੀ ਵੀ ਇਹਦਾ ਮੌਤ ਦਾ ਕਾਸ ਆਫ ਡੈਥ।
ਪਰ ਪ੍ਰਸ਼ਾਸਨ ਤਾਂ ਕਹਿੰਦਾ ਖਬਰ ਵੀ ਨਾ ਲਵਾਓ।
ਤੇ ਉਹ ਪ੍ਰਸ਼ਾਸਨ ਕਹਿ ਰਿਹਾ ਇਹਨਾਂ ਨੂੰ ਕਹਿ ਰਿਹਾ ਮਾਪਿਆਂ ਨੂੰ, ਆਪਾਂ ਨੂੰ ਤਾਂ ਹਜੇ ਆਉਣਗੇ ਪੁੱਛਦੇ ਵੀ ਤੁਸੀਂ ਕਾਹ ਤੋਂ ਕਹਿੰਦੇ ਵੀ ਖਬਰ ਨਾ ਲਵਾਓ। ਖਬਰ ਤਾਂ ਲੱਗਣੀ ਚਾਹੀਦੀ ਹੈ। ਖਬਰ ਲਵਾਉਣ ਕੱਲ ਨੂੰ ਇਹਨਾਂ ਦਾ ਬੱਚਾ ਮਰ ਸਕਦਾ ਜਿਹੜਾ ਕਹਿੰਦਾ ਖਬਰ ਨਾ ਲਵਾਵੇ। ਜਦੋਂ ਸ਼ਰੇਆਮ ਵਿਕੀ ਜਾਂਦਾ ਉਹਦਾ ਮੁੰਡਾ ਕਿਹੜਾ ਮਰੂ ਨਾ ਟੀਕਾ ਲਾ ਕੇ? ਕਿਸੇ ਦਾ ਵੀ ਮਰ ਸਕਦਾ, ਮੇਰਾ ਵੀ ਮਰ ਸਕਦਾ। ਫਿਰ ਇਹਦਾ ਮਤਲਬ ਤਾਂ ਜਿਹੜਾ ਕਹਿ ਰਿਹਾ ਖਬਰ ਨਾ ਲਵਾਓ, ਉਹ ਆਪ ਕਿਉਂ ਭਗਵੰਤ ਮਾਨ ਨੇ, ਇਹਨਾਂ ਦੀ ਸਰਕਾਰ ਨੇ ਕਿਹਾ ਅਸੀਂ ਨਸ਼ਾ ਬੰਦ ਕਰਵਾਵਾਂਗੇ, ਜਿਹੜੇ ਥਾਣੇ 'ਚ ਨਸ਼ਾ ਵਿਕਦਾ ਹੋਇਆ ਅਸੀਂ ਉਸ ਇੰਚਾਰਜ ਤੇ ਕਾਰਵਾਈ ਕਰਵਾਵਾਂਗੇ।
ਕੀ ਹੋ ਗਿਆ?
ਹੁਣ ਇਹਨਾਂ ਦਾ ਹਰਜ ਬਣਦਾ ਐਸਐਚਓ ਸਾਹਿਬ, ਇਹਦਾ ਹੀ ਪੋਸਟਮਾਰਟਮ ਕਰਾਓ ਸਭ ਤੋਂ ਪਹਿਲ ਦੇ ਆਧਾਰ।
ਜਿਹਦਾ ਨਾਂ ਲਓਗੇ ਪਰਚਾ ਦੇਵਾਂਗੇ।
ਅਸੀਂ ਨਹੀਂ ਨਾਂ ਲੈਂਦੇ ਜੀ, ਤੁਸੀਂ ਇਹਦਾ ਜਾਂਚ ਕਰੋ ਕਿਹੜੇ ਬੰਦੇ ਤੋਂ ਲੈਂਦਾ। ਜਿਹੜੇ ਆਹ ਮਾਤਾ ਦਾ ਮੁੰਡਾ ਇੱਥੇ, ਆਹ ਮਾਤਾ ਬੈਠੀਆਂ, ਇਹਦਾ ਮਰ ਗਿਆ ਪਹਿਲਾਂ ਜੀ। ਅਸੀਂ ਸੋਨੂੰ ਨਹੀਂ ਕਹਿੰਦੇ, ਜਿਹੜੇ ਵੇਚਦੇ ਨੇ ਨਸ਼ਾ ਰਹਿਤ ਕਰ ਦੋ ਤਾਂ ਕਿ ਲੋਕ ਹੋਰ ਨਾ ਮਰਨ।
ਮੈਂ ਨਾ ਜੀ ਬਾਈ ਨੂੰ ਮੈਨੂੰ ਪਤਾ ਹੀ ਹੈ ਪਿੰਡ ਵਾਲਿਆਂ ਨੂੰ।
ਨਹੀਂ ਹਾਂ ਬਾਬਾ ਜੀ ਦੱਸੋ ਜੀ।
ਆਹ ਸਾਰੇ ਬੋਲੀ ਜਾਂਦੇ ਜੀ।
ਦੱਸੋ ਜੀ, ਦੱਸੋ।
ਸਰ, ਜਿਨ੍ਹਾਂ ਦੇ ਬੇਟੇ ਡੈਥ ਹੋਈ ਆ, ਉਹ ਕਹਿੰਦੇ ਪ੍ਰਸ਼ਾਸਨ ਦਬਾਅ ਪਾ ਰਿਹਾ ਕਿ ਖਬਰ ਨਾ ਲਵਾਓ।
ਆਹ ਦੇਖ ਲਓ ਜੀ।
ਨਹੀਂ ਬਾਪੂ ਜੀ ਨੇ ਸਾਡੇ ਕੋਲ ਤੇ ਸਾਹਮਣੇ ਰੱਖਿਆ ਝੋਟੇ ਬਈ।
ਤੁਹਾਡੀ ਡਿਊਟੀ ਹੋਣੀ ਹੈ, ਤੁਸੀਂ ਹੁਣੀ ਤੁਹਾਡਾ ਕਿੰਨਾ ਚਿਰ ਹੋਇਆ ਰਿਹਾ ਇਹਨੂੰ?
ਮੈਨੂੰ 2 ਮਹੀਨੇ ਹੋ ਗਏ।
2 ਮਹੀਨੇ ਹੋ ਗਏ। ਆ ਇੱਥੇ 12 ਮੌਤਾਂ ਹੋ ਗਈਆਂ ਤੋਂ ਪਹਿਲਾਂ ਜੀ।
ਮੇਰੇ ਹੁੰਦੇ ਨਹੀਂ ਹੋਈ।
ਤੁਹਾਡੇ ਹੁੰਦੇ ਆ ਹੋਈ ਆ ਪਹਿਲੀ ਜੀ।
ਹਾਂ ਹਾਂ ਹਾਂ, ਮੇਰੇ
ਆ ਹੋਈ ਆ। ਫਿਰ ਇਹਦਾ ਪੂਰਾ ਇਲਾਜ ਕਰਾਓ ਜੀ, ਜਿਹੜਾ ਵੇਚਦੇ ਨੇ ਸਾਰਿਆਂ ਨੂੰ ਚੱਕ ਕੇ ਅੰਦਰ ਕਰਾਓ।
ਕੀਤੇ ਹੋਏ ਮੇਰੇ ਬਹੁਤ ਕੀਤੇ ਆ, ਬਹੁਤ ਕਰਤੇ ਮੈਂ ਇੱਥੇ।
ਹਾਂ ਫਿਰ ਆ ਸਾਹਮਣੇ ਪਿਆ ਜੀ।
ਨਹੀਂ ਨਹੀਂ, ਇਹ ਫਿਰ ਵਿਚਾਰੇ ਹੁਣ ਚਲੋ ਇਹ ਤਾਂ ਮੈਂ ਤਾਂ
ਮਿੱਟੀ ਆਪਾਂ ਹਨਾ ਜੀ, ਅਸੀਂ ਤਾਂ ਤੁਹਾਨੂੰ ਬੇਨਤੀ ਕਰਦੇ ਆ ਜੀ ਵੀ ਇਹਦਾ ਪੋਸਟਮਾਰਟਮ ਕਰਾਓ।
ਗੱਲ ਤਾਂ ਅਸੀਂ ਤਾਂ ਦਾਖਲ ਵੀ ਬਹੁਤ ਕਰਾਈ ਜਾਂਦੇ ਆ, ਅਸੀਂ ਤਾਂ ਬਹੁਤ ਦਾਖਲ ਕਰਾਤੇ।
ਚੰਗੀ ਗੱਲ ਆ ਜੀ।
ਜੀ ਵੇਚਣ ਵਾਲਿਆਂ ਨੂੰ ਜਿੰਨਾ ਚਿਰ ਨਹੀਂ ਅੰਦਰ ਕਰਦੇ।
ਉਹਨਾਂ ਨੇ ਮੈਂ ਬਹੁਤ ਕਾਰਵਾਈ ਕਰੀ ਜਾਂਦਾ, ਲੋਕਲ ਵੀ ਬਹੁਤ ਕਾਰਵਾਈ।
ਜਿਹੜਾ ਮੁੰਡਾ ਸਵੇਰੇ ਲਿਆ ਉਹਨੂੰ ਪੁੱਛੋ ਕਿੱਥੋਂ ਲੈਂਦਾ ਜੀ।
ਉਹ ਹਾਂ, ਉਹਨੂੰ ਮੈਂ ਪੁੱਛਿਆ, ਉਹ ਕਹਿੰਦਾ ਮੈਂ ਤਾਂ ਬਠਿੰਡੋਂ ਲਿਆਉਣਾ।
ਮੈਂ ਚੱਲਦਾ, ਮੈਂ ਪੁੱਛਵਾਉਣਾ ਇੱਕ ਮਿੰਟ 'ਚ ਕਿੱਥੋਂ ਲੈਂਦਾ ਜੀ। ਉਰੇ ਲਿਆ ਹੁਣ, ਉਰੇ ਬੁਲਾਇਓ, ਜਾਈ ਨਾਲ ਜਾਓ, ਮੈਂ ਜਾਣਾ।
ਬਠਿੰਡਾ ਕਿਹੜਾ ਰਾਜਸਥਾਨ ਚ ਹੈ ਜੀ?
ਮੈਂ ਆ ਸਾਰਾ ਪਿੰਡ ਇੱਥੇ ਵਿਕਦਾ, ਤੁਹਾਨੂੰ ਨਹੀਂ ਪਤਾ ਹੋਣਾ।
ਸ਼ਰੇਆਮ ਵਿਕਦਾ ਜੀ।
ਚਲੋ ਕੋਈ ਗੱਲ ਨਹੀਂ ਬਾਈ, ਤੁਹਾਨੂੰ
ਇੱਕ ਮਿੰਟ, ਬਠਿੰਡਾ ਵੀ ਕੋਈ ਬਾਹਲੀ ਦੂਰ ਨਹੀਂ ਤੇ ਜੇ ਚੱਕਿਆ ਹੁੰਦਾ ਆ ਔਰਤਾਂ ਤਾਂ ਨਹੀਂ ਝੂਠ ਬੋਲਦੀਆਂ, ਇਹਨਾਂ ਦੇ 50% ਜਵਾਕ ਨਸ਼ਿਆਂ ਦੇ ਲੱਗੇ ਹੋਏ ਨੇ।
ਚਲੋ ਹੁਣ ਚੱਕ ਲਓ।
ਸਾਰੇ ਦਾ ਬਠਿੰਡੇ,
ਇਹਦਾ ਮੁੰਡਾ ਫੜ ਕੇ ਲਿਆਇਆ।
ਸਾਰੇ ਦਾ ਬਠਿੰਡੇ ਤੋਂ ਨਹੀਂ ਲਿਆਉਂਦੇ।
ਹੈ ਕਿਵੇਂ ਕਿਵੇਂ?
ਮੈਂ ਬਹੁਤ ਕਾਰਵਾਈ ਕਰੀ ਜਾਂਦਾ।
ਠੀਕ ਹੈ, ਹੁਣ ਕਰ ਫਿਰ ਆ ਛੋਟਾ ਜਿਹਾ ਪਿੰਡ ਆ ਜੀ।
ਆਪਾਂ ਕਰ ਦਿੰਦੇ ਕਾਰਵਾਈ ਕਰਾਂਗੇ।
ਫਿਰ ਤੁਸੀਂ ਸਵੇਰੇ ਕਿਉਂ ਨਹੀਂ ਗਏ ਇਹਨਾਂ ਦਾ ਪੋਸਟਮਾਰਟਮ ਲਈ?
ਇਹਨਾਂ ਦੇ ਸਾਡੇ ਕੋਲ ਨਾ ਇੱਕ ਐਮਸੀ ਸਾਹਿਬ ਆਏ ਸੀ, ਉਹ ਦੱਸੋ ਕੀ ਕਰਾਉਣੇ ਆ।
ਇਹਨਾਂ ਨੇ ਕਿਉਂ ਕਿਹਾ? ਉਹ ਐਮਸੀ ਕਹਿੰਦਾ ਮੈਨੂੰ ਐ ਕਿਹਾ ਗਿਆ ਹੈਗਾ ਵੀ ਸੰਸਕਾਰ ਕਰ ਦੋ।
ਹਾਂਜੀ ਹਾਂਜੀ।
ਐਸਐਚਓ ਸਾਹਿਬ ਨੂੰ ਮੈਂ ਦੱਸਿਆ, ਮੈਂ ਜੀ ਆਹ ਗੱਲ ਹੋ ਗਈ, ਪਹਿਲਾਂ ਮੈਂ ਖਬਰ ਲਵਾਉਂਦਾ।
ਹਾਂ ਹਾਂ, ਸੱਚੇ ਦੱਸੋ ਬਾਬਾ।
ਠੀਕ ਹੈ ਕਿ ਹਾਂ, ਮੈਂ ਸੱਚੀ ਗੱਲ ਦੱਸਾਂ, ਪਹਿਲਾਂ ਮੈਂ ਖਬਰ ਲਵਾਉਂਦਾ ਸੀ, ਉਹ ਕਹਿੰਦਾ ਵੀ ਤੁਸੀਂ ਐਸਐਚਓ ਥਾਣੇ ਜਾ ਕੇ ਲਿਖਾ ਕੇ ਆਓ। ਮੈਂ ਲਿਖਾਇਆ, ਠੀਕ ਹੈ ਕਿ ਨਹੀਂ? ਇਹਨਾਂ ਨੇ ਲਿਖ ਲਿਆ। ਇਹ ਮੈਨੂੰ ਕਹਿੰਦੇ ਯਾਰ ਤੁਸੀਂ ਦੱਸੋ ਕਿੰਨੇ ਮੁੰਡੇ ਅਸੀਂ ਚੱਕ ਕੇ ਲਿਆਉਣੇ ਆ, ਖਬਰ ਲਵਾਉਣੀ ਹੈ, ਤੁਹਾਡੀ ਮਰਜ਼ੀ ਹੈ, ਖਬਰ ਚ ਕੋਈ ਨਿਕਲਦਾ ਨਹੀਂ।
ਚਲੋ ਠੀਕ ਹੈ।
ਐਸਐਚਓ ਸਾਹਿਬ, ਹਾਂ, ਨਹੀਂ
ਮੈਂ ਕਿਹਾ ਵੀ ਕਾਰਵਾਈ ਕਰਦੇ, ਪੁੱਛੋ ਇਹਨਾਂ ਨੂੰ। ਮੈਂ ਕਿਹਾ ਕਾਰਵਾਈ ਪੁੱਛੋ ਇਹਨਾਂ ਨੂੰ।
ਕਿਹਾ ਇਹਨਾਂ ਨੇ ਸਾਨੂੰ ਫਿਰ
ਚਲੋ ਹੁਣ ਕਰ ਦੋ,
ਇਹ
ਐ ਨਹੀਂ ਫਿਰ ਪੁੱਛੋ ਇਹਨਾਂ ਨੂੰ।
ਨਹੀਂ, ਇਹਨੂੰ ਆਪਾਂ ਤੋੜ ਮਰੋੜ ਕੇ ਨਾ ਗੱਲ ਨੂੰ ਕਰਿਆ ਕਰੀਏ।
ਤੋੜ ਮਰੋੜ ਕੇ
ਗੱਲ ਜਿਹੜੀ
ਨਹੀਂ ਤੋੜ ਮਰੋੜ ਕੇ
ਨਹੀਂ
ਉਹਨਾਂ ਦੇ ਪਿਤਾ ਜੀ ਨੇ ਕਿਹਾ ਜੀ।
ਸਹੀ ਹੁੰਦੀ ਹੈ ਨਾ, ਮੈਂ ਇਹ ਗੱਲ ਕਹੀ ਹੈ ਯਾਰ, ਹੁਣ ਵੀ ਮੈਂ ਕਹਿੰਦਾ ਵੀ ਐਸਐਚਓ ਕਹਿੰਦਾ ਵੀ ਖਬਰ ਖਬਰ ਦੀ ਲੋੜ ਨਹੀਂ ਯਾਰ,
ਹੁਣ ਤੁਸੀਂ ਕਿਹਾ ਹੀ ਆਪ ਵੀ ਕਹੇ ਖਬਰ ਨਾ ਲਵਾਓ।
ਕਿਉਂ?
ਮੈਨੂੰ ਬੰਦੇ ਦੱਸੋ, ਅਸੀਂ ਬੰਦੇ ਚੱਕ ਕੇ ਲਿਆਉਣੇ ਆ।
ਹਾਂ ਹਾਂ, ਆ ਦੇਖੋ, ਹਾਂ
ਹਾਂ, ਮੈਂ ਕਿਹਾ
ਲਿਆਉਣੇ ਚੱਕ ਕੇ।
ਖਬਰ ਲਵਾਉਣੀ ਪਊਗੀ।
ਤੇ ਮੈਂ ਬੰਦਾ ਲਿਆਇਆ ਵੀ ਆ ਇੱਕ,
ਲਾ ਦਿਓ, ਮੈਂ ਤਾਂ ਰੋਕਿਆ ਵੀ ਨਹੀਂ।
ਹਾਂ, ਫਿਰ ਤੁਸੀਂ ਇਹ ਕਿਉਂ ਕਿਹੋ ਹੀ ਖਬਰ ਨਾ
ਮੈਂ ਲਿਆਇਆ ਵੀ ਆ ਬੰਦਾ ਇੱਕ,
ਨਹੀਂ,
ਮੈਂ ਨਹੀਂ
ਲਵਾਉਣੇ ਆ?
ਖਬਰ ਨਾਲ ਹੀ ਪਤਾ ਲੱਗਦਾ ਸਾਰਾ
ਯਾਰ,
ਨਹੀਂ ਮੈਂ
ਖਬਰ ਨਾਲ ਹੀ ਪਤਾ ਲੱਗੂਗਾ ਜੀ।
ਪੰਜਾਬ
ਬੰਦਾ ਲਿਆਇਆ ਵੀ ਆ ਇੱਕ, ਠੀਕ ਹੈ ਕਿ ਨਹੀਂ?
ਆ ਸਾਡੇ ਸਾਹਮਣੇ ਐਮਸੀ ਇਸ
ਹਾਂ,
ਅਸੀਂ ਇਹ ਗੱਲ ਕਹੀ ਹੈ, ਅਸੀਂ ਤਾਂ ਕਿਹਾ ਵੀ ਖਬਰ ਵਾਲੀ ਕਰ ਗੱਲ, ਮੈਨੂੰ ਦੱਸੋ ਮੈਂ ਕਾਰਵਾਈ ਕਰਦਾ।
ਤਰੀਕੇ। ਚਲੋ ਜੀ, ਉਹਨੂੰ ਮੁੰਡੇ ਨੂੰ ਲਿਆਓ, ਮੈਂ ਦੱਸਦਾ ਜਵਾਬ। ਇਹਨੂੰ ਐਂਬੂਲੈਂਸ
ਬਸ ਫਿਰ
ਇਹ ਪਰਮਿੰਦਰ, ਇੱਕ ਮਿੰਟ ਜੀ, ਐਸਐਚਓ ਸਾਹਿਬ ਆ ਪੁੱਛ ਲਓ ਔਰਤਾਂ ਨੂੰ, ਇਹ ਕਹਿੰਦੀਆਂ ਇੱਥੇ ਵਿਕਦਾ, ਪਿੰਡ 'ਚ ਵਿਕਦਾ।
ਮਿਲਾਓ, ਇਹਦਾ ਪੋਸਟਮਾਰਟਮ ਕਰਾਓ। ਹਾਂ ਚਲੋ, ਇਹ ਵੀ ਕਹਿੰਦੇ ਨੇ ਵਿਕਦਾ ਜੀ, ਅਸੀਂ ਇਹਦਾ ਪੋਸਟਮਾਰਟਮ ਕਰਾਓ।
ਤੁਸੀਂ ਨਹੀਂ, ਐ ਨਹੀਂ ਫਿਰ।
ਫੜ ਕੇ ਜਵਾਕਾਂ ਨੂੰ ਅੰਦਰ ਕਹਿੰਦੇ, ਮਾਂ ਪਿਓ ਮਗਰੋਂ ਤੰਗ ਹੁੰਦਾ ਫਿਰਦਾ। ਐਡੇ ਐਡੇ ਜਵਾਕ ਨੇ ਮੇਰੇ ਪੁੱਤ ਦੇ, ਮੈਂ ਹੁਣ ਉਹਦੇ ਮਗਰ ਹਰਾਣੋਂ ਪੈਸੇ ਭਾਲਦਾ ਮੈਂ ਉੱਥੇ।
ਉਹ ਤਾਂ ਨਸ਼ੇੜੀ ਆ, ਉਹ ਤਾਂ ਰਲ ਕੇ ਲਵਾ ਦਿੰਦੇ ਆ, ਉਹ ਤੋਂ ਆਪਾਂ ਪੁੱਛ ਲੈਣਾ ਕਿੱਥੋਂ ਕਿੱਥੋਂ
ਉਹ ਤਾਂ ਨਸ਼ੇੜੀ ਫੜ ਕੇ ਤਾਂ ਲਿਆਵਾਂਗੇ ਅਸੀਂ।
ਉਹ ਤੋਂ ਉਹਨਾਂ ਨੂੰ ਕਾਹਨੂੰ ਫੜਦੇ ਜਿਹੜੇ ਵੇਚਦੇ ਨੇ?
ਮਿਲਦਾ ਹੈ।
ਸਾਡੇ ਜਵਾਕਾਂ ਨੂੰ ਫੜ ਕੇ ਅੰਦਰ ਕਰ।
ਹਾਂ,
ਪਿੰਡ ਵਿੱਚ ਵੀ ਵੇਚਦੇ ਆ ਬੇਬੇ, ਪਿੰਡ ਵਿੱਚ ਵੀ।
ਉਹ ਧਮਕੀਆਂ ਹੋਰ ਦਿੰਦੇ ਆ ਇਹ, ਅਸੀਂ ਕਰੀਏ ਕੀ ਇਹਨਾਂ ਨੂੰ?
ਹਾਂ,
ਧਮਕੀਆਂ ਹੋਰ ਦਿੰਦੇ ਆਹੀ ਧਮਕੀ ਦੇ ਕੇ ਆਇਆ,
ਆਹ ਧਮਕੀ ਹੁਣ ਦਿੱਤੀ ਆ।
ਤੁਹਾਨੂੰ ਦੇਊਗਾ, ਤੁਹਾਨੂੰ ਧਮਕੀ ਦੇਊਗਾ ਸੱਚ ਸਾਹਿਬ।
ਆਹੀ ਧਮਕੀ ਦੇ ਕੇ ਆਇਆ। ਨਹੀਂ, ਮੈਨੂੰ ਧਮਕੀ ਦੇ ਕੇ ਆਇਆ, ਕਹਿੰਦਾ ਦੇਖਾਂਗੇ ਤੈਨੂੰ।
ਯਾਰ ਐ ਨਹੀਂ ਆਏ ਯਾਰ, ਪਤਾ ਕੀ ਗੱਲ ਹੈ, ਇੱਕ ਹੈਂਡੀਕੈਪਟ ਬੰਦਾ ਹੈ,
ਮੈਂ ਦੱਸੋ ਕੀ ਕਰੀਏ
ਹਾਂ ਹਾਂ
ਮੈਂ ਕਿਹਾ ਵੀ ਤੂੰ ਕਿੱਥੋਂ ਲੈ ਕੇ ਆਇਆ? ਕਹਿੰਦਾ ਬਠਿੰਡੋਂ। ਮੈਂ ਬਠਿੰਡੋਂ ਕਿਹਦੋਂ ਲੈ ਕੇ ਆਇਆ?
ਹਾਂ,
ਉਹੀ ਸੀ ਉੱਥੇ ਦੂਜਾ।
ਇੱਥੋਂ ਹੀ ਲਈ ਜਾਂਦੇ ਨੇ ਇਹ ਪਿੰਡ
ਮੈਂ ਪੁੱਛਿਆ, ਮੈਂ ਕਿਹਾ ਮੇਰੇ ਮੈਂ ਸੱਚੀ ਨਾਲ ਪੁੱਛਣ ਲੱਗਾ।
ਵਾਧੂ ਵਿਕੀ ਜਾਂਦਾ ਜੀ।
ਬਾਈ, ਜਿਹੜੇ ਵੇਚਦੇ ਨੇ ਸਾਰਿਆਂ ਦੇ ਨਾਂ ਦੱਸੋ ਕਿਹੜੇ ਨੇ, ਮੈਂ ਲਿਖਾਊਂਗਾ ਨਾ ਕੱਲੇ ਕੱਲੇ ਬੰਦੇ ਦਾ।
ਹਾਂ ਦੱਸੋ, ਦੱਸੋ ਮੈਨੂੰ ਦੱਸੋ, ਲਿਖਾਓ ਇੱਥੇ ਹੁਣੇ ਲਿਖਾਓ, ਲਿਖਾਓ, ਮੈਂ ਹੁਣੇ ਚੱਕ ਕੇ ਲਿਆਵਾਂ।
ਹਾਂ, ਸਾਰੇ ਦੱਸੋ ਜਿਹੜੇ ਵੇਚਦੇ। ਕੋਈ ਪਰਵਾਹ ਕੋਈ ਗੱਲ ਨਹੀਂ, ਮੈਂ ਲਿਖਵਾ ਦਿੰਦਾ, ਆਪੇ ਲਿਖਾਉਣਗੇ, ਹਾਂ ਲਿਖਾਉਣਗੇ ਆਪੇ।
ਲਿਖਾਓ, ਮੈਨੂੰ ਹੁਣੇ ਚੱਕ ਕੇ ਲਿਆਉਣਾ।
ਜਿਹੜਾ ਹੈ ਨਹੀਂ ਨਹੀਂ ਬਾਈ, ਇਹ ਕੀ ਦੱਸਣਾ ਤੁਹਾਡੀ ਡਿਊਟੀ, ਤੁਹਾਡੀ ਤਨਖਾਹ ਤੁਹਾਨੂੰ ਮਿਲਦੀ ਹੈ, ਇਹਨਾਂ ਨੂੰ ਮਿਲਦੀ ਹੈ?
ਉਹ ਫਿਰ ਰੌਲਾ ਤਾਂ ਆਹੀ ਹੈ।
ਐਸੇ ਤੋਂ ਕੁੱਤੀ ਲੈ ਗਈ ਚੱਕ ਕੇ ਉਹ ਕਰੋ।
ਤੁਸੀਂ ਇਹਨਾਂ ਤੇ ਕਰੋ ਮਾਰੇ, ਤਨਖਾਹ ਤੁਹਾਨੂੰ ਮਿਲਦੀ ਹੈ, ਇਹਨਾਂ ਨੂੰ ਨਹੀਂ ਮਿਲਦੀ।
ਜਿਹੜੀ ਉਹਦੇ ਮੈਡਮ ਆਈ ਸੀ, ਹਾਂ, ਉਹ ਚਿੱਟੇ ਵਾਲਾ ਮਗਰ ਪਈ ਉਹਦੇ ਜੀ, ਠੀਕ ਆ, ਉਹਨਾਂ ਦੇ ਕੋਲ ਕਤੂਰਾ ਲੈ ਕੇ ਆਈ ਚੱਕ ਕੇ ਜੀ, ਤੇ ਉਹ ਚੱਕ ਕੇ।
ਹਾਂ ਚਲ ਕੋਈ ਗੱਲ ਨਹੀਂ, ਉਹ ਛੱਡੋ, ਉਹ ਠੀਕ ਹੈ ਬਾਈ, ਆਪਾਂ ਹੁਣ ਇਹਨੂੰ ਬੰਦ ਕਰ ਦਿਓ ਕੈਮਰਾ ਨੂੰ।
ਮੇਰੇ ਨਾਲ ਗੱਲ ਕਰੋ ਛੋਟੇ ਵੀਰ, ਮੇਰੇ ਹੁੰਦੇ ਕੋਈ ਐਕਸ਼ਨ ਹੋਇਆ ਕਿ ਨਹੀਂ? ਇੱਕ ਮਿੰਟ ਜੀ, ਇੱਕ ਮਿੰਟ, ਇਹਨਾਂ ਨੂੰ ਪੁੱਛੋ ਮੇਰੇ ਹੁੰਦੇ ਐਕਸ਼ਨ ਹੁੰਦਾ ਕਿ ਨਹੀਂ?
ਤੁਸੀਂ ਹੁਣ ਕਰ ਦਿਓ ਜੀ, ਬਸ ਤੁਹਾਡਾ ਧੰਨਵਾਦ ਜੀ ਬਹੁਤ।
ਕਰਦੇ ਨੇ, ਕਰੋ ਕਰੋ,
ਇਹਦਾ ਪਹਿਲਾਂ ਪੋਸਟਮਾਰਟਮ ਕਰਾਓ, ਐਂਬੂਲੈਂਸ ਬੁਲਾਓ ਜੀ, ਜਾਂ ਆਪਦੀ ਗੱਡੀ 'ਚ ਭੇਜੋ ਜੀ।
ਬੁਲਾ ਲਓ, ਬੁਲਾ ਲਓ, ਕੋਈ ਨਹੀਂ, ਕੋਈ ਨਹੀਂ, ਭੇਜ ਦਿੰਦੇ ਆ। ਚਲੋ ਵੀ
ਤੈਨੂੰ ਆ ਬਾਈ ਸਾਰੇ ਜਵਾਕਾਂ ਨੂੰ ਦੇ ਕੇ ਨਾ ਨਸ਼ਾ।
ਆਹ ਦਿਖਾ ਲਈ ਫਿਰਦਾ ਉਹਦਾ ਮੁੰਡਾ।
ਆ ਮੇਰੇ ਮੁੰਡੇ ਦੀ ਫੋਟੋ ਹੈ, ਮੈਂ ਆਪ
ਬੇਟੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਮੈਂ ਐਮਸੀ ਸਾਹਿਬ ਨੂੰ ਕਿਹਾ, ਮੈਂ ਕਿਹਾ ਯਾਰ ਮੁੰਡੇ ਦੀ ਫੋਟੋ ਦਿਖਾਈ, ਮੈਂ ਦਿਖਾਈ। ਮੈਂ ਕਿਹਾ ਯਾਰ ਇਹ ਜਿੱਦੇ ਐਕਸੀਡੈਂਟ ਹੋਇਆ ਸੀ ਨਾ, ਮੁੰਡੇ ਨੂੰ ਇੱਕ ਬੰਦਾ ਲਈ ਫਿਰਦਾ ਸੀ, ਮੈਂ ਕਿਹਾ ਉਹ ਦੱਸੋ ਕੌਣ ਸੀਗਾ। ਮੈਂ ਪੁੱਛਿਆ ਇਹਨਾਂ ਨੂੰ, ਆ ਮੈਂ 15 ਦਿਨਾਂ ਦੀ ਗੱਲ ਪੁੱਛਿਆ, ਮੈਂ ਕਿਹਾ ਇਹਨਾਂ ਨੇ ਇੱਕ ਮੁੰਡਾ ਲਈ ਫਿਰਦਾ ਸੀ, ਉਹ ਆਪਦਾ ਬਾਹਰ ਰੱਖ ਹੋਇਆ, ਪੁੱਛਿਆ ਕੌਣ ਸੀ, ਹੁਣ ਦੱਸੋ ਤਾਂ ਸੀ ਕੋਈ ਹੈਨਾ
ਇਹ ਤਾਂ ਪੁਰਾਣੀ ਗੱਲ ਹੈ।
ਕੱਲਾ ਮੁੰਡਾ ਸੀ ਮੇਰਾ।
ਬੇਟੇ ਮੈਨੂੰ। ਮੈਂ ਆਖਿਆ ਵੀ ਇਹਨੂੰ ਦਾਖਲ ਕਿਉਂ ਨਹੀਂ ਕਰਾਇਆ ਐਮਸੀ ਸਾਹਿਬ? ਮੈਂ ਇੱਕ ਮਿੰਟ ਜੀ, ਮੈਂ ਪੁੱਛਿਆ ਵੀ ਇਹਨੂੰ ਦਾਖਲ ਕਿਉਂ ਨਹੀਂ ਕਰਾਇਆ? ਇਹ ਕਹਿੰਦੇ ਜੀ ਅਸੀਂ ਦੋ ਤਿੰਨ ਵਾਰੀ ਕਰਾਇਆ ਰਾਜਸਥਾਨ ਚ। ਮੈਂ ਕਿਹਾ ਨਹੀਂ ਯਾਰ, ਸਾਡੇ ਆਪ ਦਾ, ਮੈਂ ਕਿਹਾ ਵੀ ਸਾਡੇ ਆਪ ਦਾ ਸਾਡਾ ਹਸਪਤਾਲ, ਅਸੀਂ ਆਪ ਦਾਖਲ ਕਰਾਉਣੇ, ਮੈਨੂੰ ਦੱਸੋ ਯਾਰ ਅਸੀਂ ਆਪ ਕਰਾਉਣੇ ਆ ਜੀ।
ਮੈਂ ਕਰਵਾਇਆ ਇਹਨੂੰ, ਦੂਜੇ ਉਹਨੂੰ ਕਰਵਾਇਆ ਉਹਨੂੰ।
ਇਹ ਸਾਡੇ ਧਿਆਨ ਚ ਲਿਆਂਦਾ ਤੁਸੀਂ, ਅਸੀਂ ਉਹਨੂੰ ਦਾਖਲ ਕਰਾਉਂਦੇ, ਕੋਈ ਧਿਆਨ ਚ ਤਾਂ ਲਿਆਵੇ।
ਹਾਂ, ਆਹ ਖੜੀ ਆ ਉਹਦੀ ਮਾਤਾ, ਇਹਦੇ ਮੁੰਡੇ ਨੂੰ ਕਰਵਾਇਆ, 13,000 ਰੁਪਇਆ ਵੀ ਕੋਲੋਂ ਦਿੱਤਾ।
ਸਾਨੂੰ ਮਾਤਾ ਨੂੰ ਦੱਸੋ ਵੀ ਮੈਂ ਕਿੰਨਾ ਲੈਕਚਰ ਕਰਦਾ ਫਿਰਦਾ ਵੀ ਸਾਡੇ ਧਿਆਨ ਚ ਲਿਆਓ, ਸਾਡੇ ਧਿਆਨ ਚ ਲਿਆਓ, ਅਸੀਂ ਦਾਖਲ ਕਰਾਈਏ।
ਫਿਰ
ਗਵਰਨਮੈਂਟ ਕਹਿੰਦੀ ਆ ਵੀ ਉਹਨਾਂ ਨੂੰ ਦਾਖਲ ਕਰਾਓ, ਹੁਣ ਸਾਡੇ ਧਿਆਨ ਚ ਤਾਂ ਲਿਆਉਂਦਾ ਨਹੀਂ ਕੋਈ। 7.5 ਲੱਖ ਰੁਪਏ ਘਰੇ ਆ। ਤੁਸੀਂ ਆਏ ਮੇਰੇ ਕੋਲੇ, ਮੇਰੇ ਕੋਲੇ ਆਏ ਨਹੀਂ, ਸਾਡਾ ਬੱਚਾ ਦਾਖਲ ਕਰਾਓ।
ਤੁਸੀਂ ਤਾਂ ਬਾਅਦ ਚ ਆਏ ਹੋ, ਤੁਸੀਂ ਤਾਂ ਬਾਅਦ ਚ ਆਏ ਹੋ।
ਹਾਂ, ਤੁਸੀਂ ਦੱਸੋ ਮੇਰੇ ਹੁੰਦੇ ਕੰਮ ਹੁੰਦਾ ਕਿ ਨਹੀਂ?
ਉਹ ਧਿਆਨ ਚ ਲਿਆ ਕੇ ਕੀ ਕਰੀਏ? ਧਮਕੀਆਂ ਦਿੰਦੇ ਆ, ਉਹੀ ਧਮਕੀਆਂ ਸਾਨੂੰ ਦੇਈ ਜਾਂਦੇ ਆ।
ਤੁਸੀਂ ਮੈਨੂੰ ਐ ਦੱਸੋ ਬੀਬਾ, ਮੈਨੂੰ ਬੀਬਾ ਐ ਨਾ ਕਰੋ, ਤੁਸੀਂ ਦੱਸੋ ਵੀ ਮੈਂ ਕਿੰਨੇ ਬੰਦੇ ਅੰਦਰ ਕਰਤੇ।
ਕਰੋ,
ਜੇਲ੍ਹ ਚ ਹੋਰ ਕਿੱਥੇ ਕਰਕੇ ਫਿਰ ਜਿਹੜੇ ਵੇਚਦੇ ਉਹਨਾਂ ਨੂੰ ਤਾਂ ਦੇਣਾ ਪਊ।
ਐਡੇ ਐਡੇ ਜਵਾਕ ਨੇ ਜਿਹਨਾਂ ਤੋਂ ਜੇਲ੍ਹ ਉੱਥੇ ਮੈਂ ਛੱਟੇ ਕੋਈ ਵੇਚਦਾ ਨਹੀਂ।
ਜਿਹੜੇ ਵੇਚਦੇ ਉਹਨਾਂ ਨੂੰ ਤਾਂ ਜੇਲ੍ਹ ਚ ਦੇਣਾ ਪਊ।
ਵੇਚਣ ਵਾਲੇ ਦਿਓ ਜੀ, ਵੇਚਣ ਵਾਲੇ ਦਿਓ।
ਵੇਚਣ ਵਾਲੇ ਮਾਤਾ ਇਹ ਸਮੇਂ ਦੀ ਆਪਣਾ ਸੁਣੋ ਜੀ ਮੇਰੀ ਗੱਲ ਸੁਣੋ। ਮੇਰੇ ਤਾਂ ਸਾਰੇ ਪਿੰਡ ਨੂੰ, ਮੇਰੇ ਸਾਰੇ ਪਿੰਡਾਂ ਨੂੰ ਪੁੱਛ ਕੇ ਦੇਖ ਲਓ।
ਚਲੋ ਆਓ ਜੀ, ਆਪਾਂ ਮੁੰਡਾ ਆਪਾਂ ਇਹਦਾ ਹੋਰ ਗੱਡੀ ਨੂੰ ਅੰਕਲ ਕਿੱਥੇ ਆ?
ਹਾਂ, ਮੈਨੂੰ ਤਾਂ।